ਆਓ ਥੋੜ੍ਹਾ ਜੋਤਿਸ਼ ਵਿੱਦਿਆ ਅਨੁਸਾਰ ਜਿਹੜੀਆਂ ਬਾਰਾਂ ਰਾਸ਼ੀਆਂ ਨੇ, ਜਿਹੜੀ ਅੰਗਰੇਜ਼ੀ ਵਿੱਚ ਵੀ ਨੇ ਜੀ, ਉਸ 'ਤੇ ਧਿਆਨ ਮਾਰਦੇ, ਜਿਵੇਂ ਮੇਸ਼ ਜਿਹਨੂੰ ਐਰੀਜ਼ ਕਹਿ ਦਿੰਦੇ ਆ ਜੀ, ਜੋਸ਼ੀਲਾ, ਨਿਰਪਲ ਆਗੂ, ਠੀਕ ਹੈ ਜੀ। ਇਹ ਤੁਹਾਡੇ ਕੋਲ ਇੱਥੇ ਮੈਂ ਰੱਖ ਦਿੰਦਾ, ਤੁਸੀਂ ਆਪ ਪੜ੍ਹ ਲਿਓ, ਕਿਉਂਕਿ ਇਹ ਜਿਹੜੀਆਂ ਬਾਰਾਂ ਰਾਸ਼ੀਆਂ ਨੇ ਇਹ ਬਾਰਾਂ ਮਹੀਨਿਆਂ ਦੇ ਅਨੁਸਾਰ ਜਿਹੜੀਆਂ ਰੱਖੀਆਂ ਗਈਆਂ ਨੇ ਜੀ। ਜਿਵੇਂ Punjabi ਵਿੱਚ ਰੁੱਤਾਂ ਆ ਜਾਂਦੀਆਂ ਜੀ, ਉਹਦੇ ਅਨੁਸਾਰ ਰੱਖੀਆਂ ਗਈਆਂ, ਜਿਵੇਂ ਬਾਰਾਂ ਮਾਹ ਆ ਜਾਂਦੇ ਨੇ, ਉਸ ਦੇ ਉੱਪਰ ਨੇ। ਇਹ ਜਿਹੜੀ ਜੋਤਿਸ਼ ਵਿੱਦਿਆ ਹੈ ਜੀ, ਜਾਂ ਜਿਹੜੀਆਂ ਰਾਸ਼ੀਆਂ ਨੇ, ਇਸ ਦਾ Guru Granth Sahib Ji ਵਿੱਚ ਜਾਂ Gurmukhi ਵਿੱਚ ਜਾਂ ਸਿੱਖ ਅਧਿਆਤਮਿਕਤਾ ਵਿੱਚ ਇਸ ਨੂੰ ਕੋਈ ਮਾਨਤਾ ਪ੍ਰਾਪਤ ਨਹੀਂ ਹੈ ਜੀ। ਠੀਕ ਹੈ ਜੀ, ਇਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਇੱਕ ਸਿਰਫ ਗਿਆਨ ਦੇ ਲਈ, ਇੱਕ ਸਿਰਫ ਨੌਲੇਜ ਦੇ ਲਈ ਦੱਸਿਆ ਗਿਆ ਹੈ ਜੀ ਕਿ ਕਿਵੇਂ ਗ੍ਰਹਿਾਂ ਨੂੰ ਬਣਾ ਕੇ ਪੰਡਤਾਂ ਨੇ ਰਾਸ਼ੀ ਫਲ ਬਣਾਇਆ, ਕਿਵੇਂ ਐਸਟ੍ਰੋਲੋਜੀ ਤਿਆਰ ਕੀਤੀ, ਜਿਹਨੂੰ ਅੱਜ ਦੁਨੀਆ ਭਰ ਵਿੱਚ ਲੋਕ ਦੇਖਦੇ ਨੇ, ਮੰਨਦੇ ਨੇ, ਅਤੇ ਪ੍ਰਭੂ ਪਰਮਾਤਮਾ ਦੀ ਜਿਹੜੀ ਗੱਲ ਹੈ ਉਸ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨੂੰ ਆਪਣੇ ਝਾਂਸੇ ਵਿੱਚ ਪਾਉਂਦੇ ਨੇ ਜੀ। ਗੁਰੂ ਮਹਾਰਾਜ ਕਹਿੰਦੇ ਨੇ, ਬਾਰਾਂ ਮਾਹ ਹਮਾਰੇ ਪ੍ਰਭ ਸੇਤੀ, ਹੋਰ ਜਤਨ ਨਾ ਜਾਣਾ ਰਾਮ। ਵੀ ਬਾਰਾਂ ਦੇ ਬਾਰਾਂ ਮਹੀਨੇ ਜਿਹੜੇ ਆ ਮੇਰੇ ਆ, ਪ੍ਰਭੂ ਦੇ ਨਾਲ ਗੁਜ਼ਾਰਨੇ ਆ। ਪਰਮਾਤਮਾ ਬਾਰਾਂ ਦੇ ਬਾਰਾਂ ਮਹੀਨੇ ਮੇਰੇ ਨਾਲ ਨੇ, ਮੈਂ ਹੋਰ ਇਹਨਾਂ ਯਤਨਾਂ 'ਚ ਨਹੀਂ ਪੈਣਾ, ਮੈਂ ਕਿਸੇ ਰਾਸ਼ੀਆਂ 'ਚ ਨਹੀਂ ਪੈਣਾ, ਮੈਂ ਕਿਸੇ ਐਸਟ੍ਰੋਲੋਜੀ 'ਚ ਨਹੀਂ ਪੈਣਾ, ਮੈਂ ਨਹੀਂ ਕਿਸੇ ਨੇ ਕਹਿਣਾ ਵੀ ਭਰਾਵਾ ਅੱਜ ਤੂੰ ਚਿੱਟਾ ਰੰਗ ਨਾ ਪਾਈ, ਅੱਜ ਤੂੰ ਨੀਲਾ ਰੰਗ ਨਾ ਪਾਈ, ਅੱਜ ਤੂੰ ਨੌਕਰੀ ਦੇਖਣ ਨਾ ਜਾਈਂ, ਅੱਜ ਤੂੰ ਵਿਆਹ ਕਰਾਉਣ ਨਾ ਜਾਈਂ, ਇੰਨੇ ਸਮੇਂ ਤੋਂ ਪਹਿਲਾਂ ਵਿਆਹ ਕਰਾਈਂ। ਮੈਂ ਨਹੀਂ ਜਾਣਦਾ, ਕਿਉਂਕਿ ਹਰ ਵਕਤ ਬਾਰਾਂ ਦੇ ਬਾਰਾਂ ਮਹੀਨੇ ਹਰ ਪਲ ਮੰਗਦੇ ਕੀ ਆਏ ਆ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬਾਰਾਂ ਮਾਹ ਹਮਾਰੇ ਪ੍ਰਭ ਸੇਤੀ, ਬਾਰਾਂ ਦੇ ਬਾਰਾਂ ਮਹੀਨੇ ਨਾ ਮੈਂ ਪ੍ਰਭੂ ਪਰਮਾਤਮਾ ਨੂੰ ਆਪਣਾ ਯਾਰ ਬਣਾ ਕੇ ਆਪਣੇ ਨਾਲ ਰੱਖਿਆ, ਮੈਂ ਆਪਣਾ ਮਿੱਤਰ ਪਿਆਰਾ ਬਣਾਇਆ ਉਸਨੂੰ, ਮੈਂ ਆਪਣਾ ਉਸ ਦਾ ਖਸਮ ਬਣਾਇਆ ਉਸਨੂੰ ਮੈਂ ਆਪਣਾ। ਜੇ ਉਹ ਮੇਰੇ ਨਾਲ ਆ, ਮੈਨੂੰ ਹੋਰ ਯਤਨ ਨਾ ਜਾਣਾ ਰਾਮ, ਮੈਂ ਹੋਰ ਕੋਈ ਯਤਨ ਕਰਨੇ ਹੀ ਨਹੀਂ, ਮੈਂ ਹੋਰ ਕੋਈ ਕੰਮਾਂ 'ਚ ਵਿਸ਼ਵਾਸਾਂ 'ਚ ਪੈਣਾ ਹੀ ਨਹੀਂ। ਪਰਮਾਤਮਾ ਮੇਰੇ ਨਾਲ ਆ, ਜਿਸ ਨੇ ਇਹ ਇਹ ਰਾਸ਼ੀਆਂ ਬਣਾਈਆਂ, ਜਿਸ ਨੇ ਇਹ ਗ੍ਰਹਿ ਬਣਾਏ, ਜੇ ਉਹ ਗ੍ਰਹਿ ਬਣਾਉਣ ਵਾਲਾ ਮੇਰੇ ਨਾਲ ਆ ਤਾਂ ਫਿਰ ਮੈਂ ਇਹਨਾਂ 'ਚ ਕਿਉਂ ਪਵਾਂ? ਇਹ ਸੋਚਣ ਵਾਲੀ ਗੱਲ ਹੈ ਜੀ। ਆਪ ਵੀ ਥੋੜ੍ਹਾ ਸੋਚੋ, ਬਾਕੀ ਜੋ ਤੁਹਾਡਾ ਮਨ ਕਰਦਾ ਹੈ ਜੀ, ਕਿਉਂਕਿ ਕਰਨੀ ਤਾਂ ਐਂਡ ਆਫ ਡੇ ਆਪਣੇ ਮਨ ਦੀ ਆ, ਪਰ ਉਸ ਪਰਮਾਤਮਾ ਨੂੰ ਨਾ ਭੁੱਲੀਏ। ਜਿਹੜੀ ਮੇਨ ਗੱਲ ਹੈ, ਗੁਰੂ ਸਾਹਿਬਾਨਾਂ ਨੇ Guru Granth Sahib Ji ਵਿੱਚ ਇਹਨਾਂ ਰਾਸ਼ੀਆਂ ਨੂੰ, ਇਹਨਾਂ ਐਸਟ੍ਰੋਲੋਜੀਆਂ ਨੂੰ, ਕੋਈ ਵੀ ਜੋਤਿਸ਼ ਵਿੱਦਿਆ ਨੂੰ ਕੋਈ ਵੀ ਮਾਨਤਾ ਨਹੀਂ ਦਿੱਤੀ ਜੀ, ਅਤੇ ਇਹਨਾਂ ਨੂੰ ਠੁਕਰਾਇਆ ਹੀ ਹੈ।